ਹਾਂਜੀ ਸਤਿ ਸ੍ਰੀ ਅਕਾਲ ਪੰਜਾਬੀਓ ਕਈ ਦਿਨਾਂ ਤੋਂ ਲੈ ਕੇ ਹਿਾਰਪੁਰ ਵਾਲੀ ਘਟਨਾ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਇੱਕ ਘਟਨਾਵਾਂ ਵਾਪਰ ਰਹੀਆਂ ਨੇ ਮੈਨੂੰ ਇਹਨਾਂ ਘਟਨਾਵਾਂ ਦੇ ਪਿੱਛੇ ਕੋਈ ਸਾਜ਼ਿਸ਼ੀ ਬੋਝ ਜਿਹੀ ਨਜ਼ਰ ਆਉਂਦੀ ਆ ਕਿਉਂਕਿ ਤੁਸੀਂ ਅੱਜ ਸਾਰਿਆਂ ਨੇ ਦੇਖਿਆ ਕਿ ਅੱਜ ਇੱਕ ਨਵੀਂ ਘਟਨਾ ਇੱਕ 5-6 ਸਾਲ ਦੀ ਬੱਚੀ ਨਾਲ ਜਲੰਧਰ ਦੇ ਵਿੱਚ ਵਾਪਰੀ ਹੈ ਉਹਦਾ ਸ਼ੁਕਰ ਹੈ ਰੱਬ ਦਾ ਕਿ ਪਤਾ ਲੱਗ ਗਿਆ ਉੱਥੇ ਮੌਕੇ ਦੇ ਤੇ ਉੱਥੇ ਉਸ ਬੱਚੀ ਨੂੰ ਬਚਾ ਲਿਆ ਗਿਆ ਨਹੀਂ ਆਜ ਇੱਕ 6 ਸਾਲ ਦੀ ਬੱਚੀ ਨੂੰ ਉਹਨੂੰ ਪ੍ਰਵਾਸੀ ਚੱਕ ਕੇ ਕਮਰੇ ਚ ਲੈ ਗਿਆ ਸੀ ਸ਼ਦੋ ਪ੍ਰਵਾਸੀਆਂ ਦੀ ਹੀ ਬੱਚੀ ਸੀ ਜਾਂ ਇਸ ਤੋਂ ਇਲਾਵਾ ਜਿਹੜੀਆਂ ਨਵੀਆਂ ਘਟਨਾਵਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਣਾ ਹੈ ਲਹਿਰਾ ਮੁਹੱਬਤ ਜ਼ਿਲ੍ਹਾ ਬਠਿੰਡਾ ਉੱਥੇ ਘਟਨਾ ਵਾਪਰੀ ਆ ਉਹ ਸੇਵ ਲੈਨ ਪਿੱਛੇ ਜਿਹੜੀ ਵਾਲ ਨਾਲ ਝਗੜਾ ਹੋਇਆ ਤੇ ਉਸ ਤੋਂ ਬਾਅਦ ਉਹ ਮੁੰਡਾ ਕੁੱਟ-ਕੁੱਟ ਕੇ ਮਰਨ ਵਾਲਾ ਕਰਤਾ ਤਪੇ ਦੀ ਘਟਨਾ ਐਸੇ ਸੀਜ਼ਨ ਦੇ ਵਿੱਚ ਜਦੋਂ ਝੋਨਾ ਲਾਉਣ ਇਧਰ ਪ੍ਰਵਾਸੀ ਆਏ ਸੀ ਤਾਂ ਤਪਾ ਮੰਡੀ ਦੇ ਵਿੱਚ ਕੁਈ ਮਾੜੀ ਮੋਟੀ ਗੱਲ ਪਿੱਛੇ ਝਗੜਾ ਹੋ ਗਿਆ 11-12 ਕ ਜਾਨੇ ਸੀਗੇ ਝੁੰਨਾ ਲਾਉਣ ਵਾਲੇ ਨਾਲ ਦੇ ਬੰਦਿਆਂ ਨੇ ਨਾਲ ਦਾ ਬੰਦਾ ਹੀ ਵੱਢ ਕੇ ਤੇ ਦੱਬਤਾ ਨਾਲੇ ਚ ਜਦੋਂ ਉੱਧਰ ਗਏ ਉਹ ਪੁੱਛਿਆ ਉਹਨਾਂ ਦੇ ਪਰਿਵਾਰ ਨੇ ਭਾਈ ਸਾਡਾ ਮੁੰਡਾ ਨਹੀਂ ਆਇਆ ਤੇ ਹੌਲੀ ਹੌਲੀ ਸ਼ੱਕ ਹੋਈ ਪੁਲਿਸ ਕੋਲ ਦਰਖਾਸਤ ਕਹੀ ਤਾਂ ਮੰਨ ਗਏ ਕਿ ਇਸ ਤਾਂ ਮਾਰ ਕੇ ਪੰਜਾਬ 'ਚ ਦੱਬਿਆ ਤਫੇ ਮੰਡੀ ਕੋਲੇ ਤਾਂ ਬਿਹਾਰ ਪੁਲਿਸ ਨੇ ਆ ਕੇ ਤਫੇ ਮੰਡੀ ਪੁਲਿਸ ਨਾਲ ਲਾ ਕੇ ਉਹ লাশ ਨੂੰ ਥੱਲਿਓਂ ਕਢਾਇਆ ਗਿਆ ਤੋ ਸਵਾਲ ਰੋਜ਼ ਇਹ ਪੰਜਾਬ ਦੇ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ ਸਰਕਾਰ ਬਿਲਕੁਲ ਚੁੱਪ ਐ ਕੋਈ ਉਹਦਾ ਪ੍ਰਤੀਕਿਰਿਆ ਨਹੀਂ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਨਾਬ ਉਸਤਾਜ ਵਾਲੇ ਮਹਾਰਾਜ ਜੀ ਭਾਨਸੇਵਾਲ ਇੱਕ ਬਿਆਨ ਦਿੰਦੇ ਆ ਪਹਿਲਾਂ ਬਿਆਨ ਸੁਣ ਲਓ ਤਾਂ ਫਿਰ ਆਪਾਂ ਉਸ ਤੋਂ ਬਾਅਦ ਉਹਦੇ ਆਪਾਂ ਜ਼ਿਕਰ ਕਰਨਾ ਚਾਹਚਾ ਕਰਨੀ ਹੈ ਕਿ ਇੰਗਲੈਂਡ ਚ بڑے بڑے ਮਜਾਰੇ ਹੋਏ ਨੇ ਆਸਟ੍ਰੇਲੀਆ ਤੇ ਬਹੁਤ ਵੱਡੇ ਵੱਡੇ ਹੋਏ ਨੇ ਉਹ ਕਹਿੰਦੇ ਇਹਨਾਂ ਨੂੰ ਕੱਢੋ ਜਿਹੜੇ ਆਏ ਨੇ ਨੀ ਗ੍ਰੈਂਡਸ ਅਮਰੀਕਾ ਤੇ ਟ੍ਰਾਂਟੋ ਵਿੱਚ ਤਾਂ ਲੜਾਈ ਹੋਈ ਹੈ ਪਰਸੋਂ ਸੋ ਇਹ ਪੂਰੀ ਦੁਨੀਆ ਚ ਨਾ ਅਨਰੈਸਟ ਹੋ ਗਈ ਇਸ ਗੱਲ ਦੀ ਕਿ ਕਿਉਂਕਿ ਆਬਾਦੀ ਵੱਧ ਗਈ ਰੋਜ਼ਗਾਰ ਘਟੇ ਹੁਣ ਹਰੇਕ ਕਹਿੰਦਾ ਜੀ ਕਿ ਇਹ ਇਹ ਇੰਨਾ ਕਰਕੇ ਸਾਡਾ ਰੋਜ਼ਗਾਰ ਜਾਂਦਾ ਪਰ ਇਹ ਅਭੀ ਆਪਾਂ ਜਿਸ ਨੂੰ ਰੋਕ ਨਹੀਂ ਸਾਦੇ ਪਰ ਜਿਵੇਂ ਲੋਨ ਆਰਡਰ ਨੂੰ ਕੁਝ ਕੋਈ ਇੱਕ ਬੰਦਾ ਖਰਾਬ ਕਰ ਰਿਹਾ ਹੈ ਸੱਤ ਸੱਜ ਸੱਜ ਦੇ ਮਨ ਨਹੀਂ ਅਰੇ ਦਾ ਮਤਲਬ ਹੈ ਕਿ ਆਪਣੇ ਵੇਚ ਚੁਈ ਕੋਈ ਆਪਣੇ ਮਾ ਭਾਪੜੀ ਬੰਦੇ ਬਹੁਤ ਕੰਮ ਕਰ ਰਹੇ ਹੈ ਬਾਹਰ ਰਾਏਪੁਰ ਹੋ ਛਤੀਸਗੜ੍ਹ ਦੀ ਰਾਜਧਾਨੀ ਕੋਲਕਾਤਾ ਹ ਸਾਡਾ ਸਾਰਾ ਟ੍ਰਾਂਸਪੋਰਟ ਦਾ ਬੀਨ ਸਾਡੇ ਪੰਜਾਹਦਿਆਂ ਦਾ ਹਨ ਉਹ ਕਹਿ ਦੇਣਗੇ ਇਤਨੂੰ ਕੱਢਦੇ ਅਸੀਂ ਸੁਭੈਸਤਰਾ ਦਾ ਕੋਈ ਡਿਸਕਵਰੀ ਨੈਸ਼ਨ ਕੈਂਪ ਚੱਲਦੀ ਸੋ ਤੁਸੀਂ ਸੁਣਿਆ ਮਾਲਸਾ ਦਾ ਬਿਆਨ ਕਿ ਜੀ ਅਸੀਂ ਕਿਸੇ ਨੂੰ ਕੱਢ ਨਹੀਂ ਸਕਦੇ ਇਸ ਤਰ੍ਹਾਂ ਨਹੀਂ ਚੱਲੂਗਾ ਕਿਸੇ ਇੱਕ ਬੰਦੇ ਨੇ ਕੋਈ ਘੰਟਰਾ ਨੂੰ ਜਾਮ ਦਿੱਤਾ ਉਹਨੂੰ ਅਸੀਂ ਸਜ਼ਾ ਸਜ਼ਾ ਦੇਵਾਂਗੇ ਸਮਾਨ ਸਾਹਿਬ ਛੋਟੀਆਂ ਛੋਟੀਆਂ ਗੱਲਾਂ ਤੇ ਪ੍ਰਤੀਕਿਰਿਆ ਦੇਣ ਵਾਲਾ ਬੰਦਾ ਜੇ ਕੋਈ ਛੋਟੀ ਜੀ ਗੱਲ ਤੈਨੂੰ ਕੁਝ ਕਹਿਰੇ ਤੈਨੂੰ ਚੁਪ ਜਾਂਦੀ ਹੈ ਤੇ ਚਾਕੇ ਪਰਚਾ ਦਵਾ ਦਿੰਦਾ ਹਸਪਤਾਲ ਦੇ ਵਿੱਚ ਬੈਠੇ ਜਨਾਬ ਸੋਚੀ ਗਏ ਦੇਖੀ ਗਏ ਵੀ ਕਿਹੜਾ ਕੀ ਬੋਲਦਾ ਕਿਹੜਾ ਕੀ ਲਿਖ ਕੇ ਪਾਉਂਦਾ ਬਾਹਰ ਆ ਕੇ ਉਹਦੇ ਬਾਰੇ ਬਿਆਨ ਵੀ ਦਿੱਤਾ ਵੀ ਕੋਈ ਸਾਫਕਾ ਮਾਸਟਰ ਹੋ ਸਕਦਾ ਸਾਬਕਾ ਡਾਕਟਰ ਹੋ ਸਕਦਾ ਸਾਬਕਾ ਪ੍ਰਿੰਸੀਪਲ ਹੋ ਸਕਦਾ ਸਾਬਕਾ ਡਰਗੀ ਕੀ ਹੋਇਆ ਸਾਬਕਾ ਪੱਤਰਕਾਰ ਕੀ ਹੋਇਆ ਸਾਬਕਾ ਗੈਂਗਸਟਰ ਕੀ ਹੋਇਆ ਐਸ ਬ੍ਰੀਕੀ ਨਾਲ ਛੁੱਡੀ ਇੱਕ ਇੱਕ ਲੋਕਾਂ ਦੀ ਕੀਤੀ ਹੋਈ ਟਿੱਪਣੀ ਤੇ ਨਜ਼ਰ ਹੁੰਦੀ ਆ ਲੋਕਾਂ ਦੀ ਕੀਤੀ ਹੋਈ ਪੋਸਟ ਪਾਈ ਤੇ ਨਜ਼ਰ ਹੁੰਦੀ ਆ ਲੋਕਾਂ ਦੀ ਕਹੀ ਹੋਈ ਗੱਲ ਤੇ ਨਜ਼ਰ ਹੁੰਦੀ ਆ ਪਰ ਐਡੀ ਵੱਡੀ ਕਤਨਾਵਾ ਵਰਤ ਗਈ ਐਡੀ ਦਰਿੰਦਗੀ ਦੇ ਨਾਲ ਇੱਕ ਬੱਚੇ ਨੂੰ ਮੌਤ ਦੇ ਘਾਟ ਤਾਰ ਦਿੱਤਾ ਗਿਆ ਉਹਨਾਂ ਨੂੰ ਕੰਮ ਕਰਨ ਤੋਂ ਬਾਅਦ ਇੱਕ ਬਿਆਨ ਤੱਕ ਹਮਦਰਦੀ ਦਾ ਉਹਦੇ ਪੱਖ ਦੇ ਵਿੱਚ ਤੱਤ ਸਰਿਆ ਨਹੀਂ ਨਾ ਕੋਈ ਤੁਹਾਡਾ ਬੰਦਾ ਕੋਈ ਮੰਤਰੀ ਕੋਈ ਐਮਐਲਏ ਉਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਗਿਆ ਇਹ ਸੋਡੀ ਮੰਨ ਸਕਦਾ ਹੈ ਦੂਜੀ ਗੱਲ ਮਾਨ ਸਾਹਿਬ ਤੁਸੀਂ ਕਹੀ ਹੈ ਕਿ ਅਸੀਂ ਕਿਸੇ ਨੂੰ ਕੱਢ ਨਹੀਂ ਸਕਦੇ ਅਸੀਂ ਵੀ ਕਹਿੰਦੇ ਹਾਂ ਅਸੀਂ ਇਸ ਗੱਲ ਲਈ ਨਹੀਂ ਰਲ ਆ ਪ ਰਹੇ ਅਸੀਂ ਕਹਿੰਦੇ ਆ ਵੀ ਜੇ ਇਸੇ ਮੁਲਕ ਦੇ ਅੰਦਰ ਇਸੇ ਸੰਵਿਧਾਨ ਦੇ ਵਿੱਚ ਇਸੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ 1972 ਦੇ ਵਿੱਚ ਹਿਮਾਚਲ ਕਾਨੂੰਨ ਬਣਾ ਸਕਦਾ ਹੈ। ਹਿਮਾਚਲ ਦੇ ਵਿੱਚ ਕੋਈ ਬਾਹਰਲਾ ਬੰਦਾ ਨੌਕਰੀ, ਬਾਹਰਲਾ ਬੰਦਾ ਵੋਟ, ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਨਾ ਨੌਕਰੀ ਲੈ ਸਕਦਾ, ਨਾ ਵੋਟ ਬਣਾ ਸਕਦਾ, ਨਾ ਜ਼ਮੀਨ ਲੈ ਸਕਦਾ। ਉਹ ਵੀ ਤਾਂ ਭਾਰਤ ਦਾ ਇੱਕ ਸੂਬਾ ਹੈ। ਰਾਜਸਥਾਨ ਦੇ ਵਿੱਚ ਵੀ ਇਹ ਕਾਨੂੰਨ ਹੈ। ਤੇ ਜੇ ਘੱਟੋ ਘੱਟ ਹਸਪਤਾਲ ਬੈਠੇ ਇੰਨੀ ਗੱਲ ਹੀ ਪੜ ਲੈਂਦੇ ਉੱਥੇ ਘੱਟੋ ਘੱਟੇ ਕਾਨੂੰਨ ਬਾਰੇ ਪੜ ਲੈਂਦੇ ਵੀ ਹਿਮਾਚਲ ਨੇ ਕਿਹੜਾ ਕਾਨੂੰਨ ਬਣਾਇਆ ਹੈ ਤੇ ਕੁਝ ਮਹੀਨੇ ਪਹਿਲਾਂ ਕੈਬਨਟ ਦੇ ਵਿੱਚ ਰੈਜਿਊਸ਼ਨ ਲਿਆਂਦਾ ਗਿਆ ਵਿਧਾਨ ਸਭਾ ਦੇ ਵਿੱਚ ਮਤਾ ਲਿਆਂਦਾ ਗਿਆ ਉੱਤਰਾਖੰਡ ਦੀ ਸਰਕਾਰ ਦੁਆਰਾ ਤੇ ਉੱਤਰਾਖੰਡ ਨੇ ਕੈਬਨਟ ਦੇ ਵਿੱਚ ਤੇ ਵਿਧਾਨ ਸਭਾ ਦੇ ਵਿੱਚ ਇਹ ਮਤਾ ਪਾਸ ਕਰਤਾ ਵੀ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਨਹੀਂ ਲਊਗਾ ਤਾਂ ਕੀ ਮਾਨ ਸਾਹਿਬ ਆਪਾਂ ਇਹ ਕਾਨੂੰਨ ਪੰਜਾਬ 'ਚ ਨਹੀਂ ਬਣ ਸਕਦਾ ਕਿ ਸੋਡੀ ਇੱਛਾ ਸ਼ਕਤੀ ਹੈ ਨਹੀਂ ਜਾਂ ਸੁਣਨਾ ਲੱਗਦਾ ਭਾਰ ਨਹੀਂ ਚੱਲਦੀਆਂ ਜਾਂ ਬਿਹਾਰ ਦੀਆਂ ਅੱਗੇ ਵੋਟਾਂ ਆ ਰਹੀਆਂ ਨੇ ਆ ਕੁਝ ਮਹੀਨਿਆਂ ਦੇ ਵਿੱਚ ਬਿਹਾਰ ਦੀਆਂ ਅੱਗੇ ਵੋਟਾਂ ਆ ਰਹੀਆਂ ਨੇ ਇਹਨਾਂ ਨੇ ਜਾ ਕੇ ਫਿਰ ਕੇਜਰੀਵਾਲ ਨੇ ਵੋਟਾਂ ਵੀ ਲੈਣੀਆਂ ਬਿਹਾਰ ਦੇ ਵਿੱਚ ਉੱਥੇ ਸਟੌਜ ਵਾਲੇ ਵੀ ਜਾਣਗੇ ਆਪਣਾ ਹੈਲੀਕਾਪਟਰ ਲੈ ਕੇ ਪੰਜਾਬ ਦਾ ਚੱਕ ਕਨੈਕਟਰ ਬਣ ਕੇ ਨਾਲ ਬੈਠਣਗੇ ਉੱਥੇ ਪ੍ਰਚਾਰ ਕਰਨਗੇ ਬਿਹਾਰੀ ਨੇ ਵੋਟਾਂ ਮੰਗਣਗੇ ਭਾਈ ਆਪਣੀ ਪਾਰਟੀ ਦੀ ਖਾਤਰ ਇਹਨਾਂ ਨੂੰ ਲੱਗਦਾ ਵੀ ਜੇ ਮੈਂ ਇੱਥੇ ਕੋਈ ਹਜਾ ਬਿਆਨ ਦੇਦਾ ਪੰਜਾਬ ਦੀ ਖਾਤਰ ਤਾਂ ਮੈਨੂੰ ਬਿਹਾਰ ਦੇ ਵਿੱਚ ਘੇਰ ਲੈਣਾ ਲੋਕਾਂ ਨੇ ਪੱਤਰਕਾਰਾਂ ਨੇ ਘੇਰ ਲੈਣਾ ਮੀਡੀਆ ਨੇ ਘੇਰ ਲੈਣਾ ਸੋ ਅਸੀਂ ਫਿਰ ਕਹਿੰਦੇ ਸਾਡੀ ਕੋਈ ਭਾਵਨਾ ਨਹੀਂ ਕਿਸੇ ਦੇ ਖਿਲਾਫ ਕੋਈ ਨਫ਼ਰਤ ਨਹੀਂ ਕੋਈ ਵਿਰੋਧ ਨਹੀਂ ਅਸੀਂ ਕਹਿੰਦੇ ਜੇ ਪੰਜਾਬ ਦੀ ਡੈਮੋਗ੍ਰਾਫੀ ਬਚਾਉਣੀ ਹੈ ਜੇ ਪੰਜਾਬ ਦੀ ਭੂਗੋਲ ਸਥਿਤੀ ਜਿਹੜੀ ਬਦਲ ਰਹੀ ਹੈ ਉਹਨੂੰ ਰੋਕਣਾ ਹੈ ਤਾਂ ਇਹ ਕਾਨੂੰਨ ਪੰਜਾਬ ਦੇ ਵਿੱਚ ਬਣਨੇ ਬਹੁਤ ਜ਼ਰੂਰੀ ਨੇ ਪਰ ਨਹੀਂ ਆਪਾਂ ਤੋਂ ਇਹੋ ਜਿਹੇ ਪੰਜਾਬ ਦੇ ਲੋਕੋ ਆਪਾਂ ਮੁੱਖ ਮੰਤਰੀ ਚੁਣਦੇ ਆ ਜਿਹੜੇ ਕਦੇ ਵੀ ਪੰਜਾਬ ਦੇ ਨਹੀਂ ਹੋਏ ਯਾਰ ਕਦੇ ਪੰਜਾਬ ਦੀ ਇਹ ਗੱਲ ਨਹੀਂ ਕਰਨਗੇ ਯਾਦ ਰੱਖਿਓ ਜੋ ਮਰਜੀ ਲੋਕਾਂ ਦਾ ਘਾਣ ਹੋਈ ਜਾਂਦਾ ਇਹ ਗੱਲ ਮੈਂ ਹੋਰ ਕਹ ਦੇਣਾ ਤੁਹਾਨੂੰ ਧਿਆਨ ਰੱਖਿਓ ਸਰਕਾਰਾਂ ਦਾ ਏਜੰਸੀਆਂ ਦਾ ਪੂਰਾ ਜ਼ੋਰ ਲੱਗਿਆ ਪਿਆ ਵੀ ਇਸ ਮਸਲੇ ਨੂੰ ਵੀ ਹੋਰ ਰੰਗ ਚ ਦੇ ਕੇ ਕੋ ਦੰਗੇ ਭੜਕਾ ਕੇ ਉਹ ਮਾਹੌਲ ਖਰਾਬ ਕਰਕੇ ਇਹ ਸਾਰੀ ਕਹਾਣੀ ਪੰਜਾਬ ਦੇ ਪੰਜਾਬੀਆਂ ਸਰ ਮੜੀ ਜਾਵੇ ਹਿੰਸਕ ਹੋਣ ਦੀ ਲੋੜ ਨਹੀਂ ਸ਼ਾਂਤੀ ਤੋਂ ਸਬਰ ਤੋਂ ਜਾਗਦੇ ਤੋਂ ਕੰਮ ਲੋ ਆਪਾਂ ਇਹ ਲੜਾਈ ਲੜਨੀ ਆ ਵੀ ਅਸੀਂ ਇਹ ਕਾਨੂੰਨ ਬਣਾਉਣਾ ਹੈ ਆਪਾਂ ਇਹ ਲਈ ਲੜਨੇ ਵੀ 27 ਦੇ ਵਿੱਚ ਜਿਹੜੀਆਂ-ਜਿਹੜੀਆਂ ਪਾਰਟੀਆਂ ਚੋਣਾਂ ਦੇ ਵਿੱਚ ਖੜੀਆਂ ਹੋਣਗੀਆਂ ਵੋਟਾਂ ਮੰਗਣਾਉਣਗੀਆਂ ਉਹਨਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਪੰਜਾਬੀਓ ਜ਼ੋਰ ਲਾ ਕੇ ਗੱਲ ਪਚਾਉਣੀ ਆ ਵੀ ਜਿਹੜੀ ਪਾਰਟੀ ਜਿਹੜੀ ਧਰ ਜਿਹੜੇ ਸਿਆਦਾਨ ਪੰਜਾਬ ਦੇ ਲੋਕਾਂ ਦਾ ਵਾਦਾ ਕਰਨਗੇ ਵੀ ਅਸੀਂ ਇਹ ਤਨ ਕਾਨੂੰਨ ਬਣਾਵਾਂਗੇ ਬਾਹਰਲਾ ਬੰਦਾ ਜ਼ਮੀਨ ਨਾਲ ਲੈ ਸਕੇ ਦੂਜੇ ਸੂਧੀਆਂ ਨੀ ਤਰ੍ਹਾਂ ਜੇ ਬਾਹਰਲੇ ਬੰਦੇ ਨੇ ਇੱਥੇ ਵੋਟ ਬਣਾਉਣੀ ਹੈ ਸ਼ਰਤਾਂ ਪੂਰੀਆਂ ਕਰੇ ਪੰਜਾਬ ਦੀਆਂ ਜੇ ਬਾਹਰਲੇ ਬੰਦੇ ਨੌਕਰੀ ਲੈਣੀ ਹੈ ਤਾਂ ਵੀ ਸ਼ਰਤਾਂ ਪੂਰੀਆਂ ਕਰੇ ਡੋਮਿਸਾਈਲ ਤੇ ਬੋਨਾਫਾਇਡ ਜਿਵੇਂ ਹਿਮਾਚਲ ਦਾ ਲਦਾਖ ਦੇ ਵਿੱਚ ਲਦਾਖ ਯੂਟੀ ਆ ਸੈਂਟਰ ਸਰਕਾਰ ਨੇ ਲਦਾਖ ਦੇ ਵਿੱਚ ਉੱਥੋਂ ਦਾ ਡੋਮਿਸਾਈਲ ਲਾਜ਼ਮੀ ਕਰਤਾ ਉੱਥੋਂ ਦਾ ਬੋਨਾਫਾਇਡ ਲਾਜ਼ਮੀ ਕਰਤਾ ਉਹਨਾਂ ਦੀਆਂ ਨੌਕਰੀਆਂ ਦੇ ਲਈ ਇਹ ਤਿੰਨ ਕਾਨੂੰਨ ਪੰਜਾਬ ਦੇ ਵਿੱਚ ਬਣਨੇ ਬਹੁਤ ਜ਼ਰੂਰੀ ਆ ਜੇ ਪੰਜਾਬ ਦਾ ਕਿਸਾਨ ਪੰਜਾਬ ਦਾ ਮਜ਼ਦੂਰ ਪੰਜਾਬ ਦਾ ਵਪਾਰੀ ਹਿੰਦੂ ਸਿੱਖ ਮੁਸਲਮਾਨ ਸਾਰੇ ਸਾਂਝੇ ਆ ਭਰਾਵੋ ਸਾਰਿਆਂ ਦਾ ਸਾਂਝਾ ਪੰਜਾਬ ਹੈ ਜੇ ਬਚਾਉਣਾ ਪੰਜਾਬੀਆਂ ਨੂੰ ਪੰਜਾਬੀਅਤ ਨੂੰ ਤਾਂ ਇਹ ਤਿੰਨ ਕਾਨੂੰਨ ਬਣਨੇ ਬਹੁਤ ਲਾਜ਼ਮੀ ਨੇ ਪੰਜਾਬ ਦੇ ਵਿੱਚ ਜਿਹੜੀ ਤਰ ਪੰਜਾਬ ਨਾਲ ਪੰਜਾਬੀਆਂ ਨਾਲੇ ਵਾਦਾ ਕਰੂਗੀ ਉਹ ਤਰਹੀ ਪੰਜਾਬ ਦੇ ਵਿੱਚ ਲੋਕਾਂ ਨੂੰ ਮੈਂ ਕਹਿੰਦਾ ਕਿ ਮੁੱਦਾ ਬਣਾਓ ਸਾਡਾ ਹਾਲਾਤ ਪਤਾ ਕੀ ਆ ਅਸੀਂ ਪੰਜ-ਛਾ ਦਿਨ ਕਿਸੇ ਮੁੱਦੇ ਨੂੰ ਯਾਦ ਰੱਖਦੇ ਆਂ ਫਿਰ ਭੁੱਲ ਜਾਂਦੇ ਆਂ ਕੁੰਬੜਾਂ ਦੇ ਵਿੱਚ ਘਟਨਾ ਵਾਪਰੀ ਸੀ ਤਾਂ ਮੈਂ ਉਸੇ ਸਾਲ ਹੀ ਕਹਿੰਦੀ ਸੀ ਇਹ ਗੱਲ ਕਿ ਪੰਜਾਬੀਓ ਯਾਦ ਰੱਖਿਓ ਤੁਹਾਡੇ ਨਾਲ ਆਉਣ ਵਾਲੇ ਸਮੇਂ 'ਚ ਹੋਣਾ ਕੀ ਐ ਤੁਸੀਂ ਸੋਝ ਜਾਂਦੇ ਆਂ ਫਿਰ ਆ ਹਫ਼ਤੇ ਬਾਅਦ ਆਦਨਾ ਬਾਅਦ ਕੋਈ ਨਵਾਂ ਮੁੱਦਾ ਲੱਭ ਲੋਗੇ ਫਿਰ ਉਧਰ ਨੂੰ ਹੋ ਜਾਓਗੇ ਜਿੰਨਾ ਚਿਰ ਤੁਸੀਂ ਨਿਠ ਕੇ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਨਹੀਂ ਲੜਦੇ ਓਨਾਂ ਚਿਰ ਤੁਸੀਂ ਇਹ ਲੜਾਈ ਗਿੱਤ ਨਹੀਂ ਸਕਦੇ ਹਿੱਸਕ ਹੋ ਜਾਓਗੇ ਸਰਕਾਰਾਂ ਨੇ ਜਿੱਤ ਜਾਣਾ ਹੁੰਦਾ ਹੈ ਸ਼ਾਂਤਮਈ ਤਰੀਕਿਆਂ ਨਾਲ ਲੜੋਂਗੇ ਤਾਂ ਜਿੱਤ ਸਾਡੀ ਯਕੀਨੀ ਹੈ ਵੀ ਆਪਾਂ ਇਹ ਸਮੁੱਦੇ ਨੂੰ ਕਾਨੂੰਨ ਬਣਾਉਣ ਤੱਕ ਲੈ ਕੇ ਜਾਈਏ ਬਹੁਤ ਰਾਹ ਦੇ ਫੋਨ ਜਾਂ ਸਨੇਹ ਭਾਈ ਚੱਕ ਦਾਂਗੇ ਫੱਟੇ ਆ ਕਰ ਦਾਂਗੇ ਉਹ ਕਰ ਦਾਂਗੇ ਫੱਟੇ ਫੁੱਟੇ ਚੱਕਣ ਵਾਲੀ ਗੱਲ 'ਚ ਨਾ ਪਾਓ ਮੁੱਦੇ ਤੇ ਆਪਾਂ ਆ ਗਏ ਉਸ ਤਰੀਕੇ ਨਾਲ ਇੱਕ ਲੜਿਆ ਜਾਵੇ ਮੁੱਦਾ ਆਪਣੇ ਕੋਲੇ ਕਾਨੂੰਨੀ ਪੱਖ ਬਹੁਤ ਪਏ ਆ ਦੂਜੇ ਸੂਬਿਆਂ ਦੇ ਕਾਨੂੰਨ ਪਏ ਆ ਆਪਣੇ ਕੋਲੇ ਬਹੁਤ ਜੜੀਆਂ ਹਾਈ ਕੋਰਟ ਸੁਪਰੀਮ ਕੋਰਟ ਦੀਆਂ ਹੈ ਜੀਆਂ ਖੜੇ ਇਤਾਂ ਪਈਆਂ ਨੇ ਜਿਹਦੇ ਆਧਾਰ ਦੇ ਉੱਤੇ ਆਪਾਂ ਇੱਕ ਕਾਨੂੰਨ ਬਣਾਉਣ ਬद्दल ਬੱਦ ਸਕਦੇ ਆ ਪਰ ਸਾਡੇ ਲੀਡਰਾਂ ਦੀ ਕੋਈ ਇੱਛਾ ਸ਼ਕਤੀ ਨਹੀਂ ਆ ਕਿਸੇ ਬਾਦਲ ਦਲ ਦਾ ਸਰਕਾਰ ਤਾਂ ਆਪਾਂ ਨੂੰ ਪਤਾ ਹੀ ਹੈ ਗਈ ਜਿਹੜਿਆ ਸੁਣੀ ਲਿਆ ਭਾਸਿਆਂ ਦਾ ਬਿਆਨ ਤੁਸੀਂ ਕਿਸੇ ਵਿਰੋਧੀ ਧਿਰ ਦਾ ਬਾਦਲਾਂ ਵੱਲੋਂ ਕਾਂਗਰਸ ਵੱਲੋਂ ਭਾਜਪੀ ਨੂੰ ਤਾਂ ਬਿਆਨ ਦੇਣੇ ਕੀ ਹੈ ਕਿਸੇ ਬੁੱਧੀਜੀਵੀਆਂ ਦਾ ਕਿਸੇ ਅਖੌਤੀ ਆਪਣੇ ਆਪ ਨੂੰ ਜਿਹੜੇ ਜਾਲੀ ਪੱਤਰਕਾਰ ਬਣੇ ਫਿਰਦੇ ਆ ਬੜੇ ਚੀਕਾਂ ਮਾਰਦੇ ਰਹੇ ਆ ਉਹ ਵੀ ਸਾਰੇ ਚੁੱਪ ਨੇ ਅੱਜ ਦੇਸ਼ ਮੜਾ ਧਿਆਨ ਮਾਰੋ ਜਿਹੜੇ ਬੰਦੇ ਹਰ ਮੁੱਦੇ ਤੇ ਆ ਕੇ ਬੋਲਦੇ ਆ ਕਿ ਅਸੀਂ ਬਹੁਤ ਬੇਵਾਗ ਤੇ ਬੜੇ ਨਿਰਪੱਖਾਂ ਦੇ ਪੰਜਾਬ ਦੀ ਗੱਲ ਕਰਦੇ ਆ ਐਡੀ ਵੱਡੀ ਘਟਨਾ ਦੇ ਉੱਤੇ ਉਹਨਾਂ ਦੇ ਇੱਕ ਮੂੰਹ ਸ਼ਬਦ ਨਿਕਲਿਆ ਆ ਜਾਲੀ ਪੱਤਰਕਾਰਾਂ ਦੇ ਮੂੰਹ ਤੇ ਇੱਕ ਤਬਕਾ ਤੁਹਾਨੂੰ ਇਹ ਵੀ ਦੱਸ ਦਿੰਨਾ ਪੰਜਾਬ ਚ ਅਜੇ ਵੀ ਹੈਗਾ ਜਿਹੜਾ ਇਸ ਮੁੱਦੇ ਦੇ ਉੱਤੇ ਪੰਜਾਬੀਆਂ ਦੇ ਖਿਲਾਫ ਭੁਗਤੂਗਾ ਇਹ ਲਿਖ ਕੇ ਲੈ ਲਓ ਮੇਥੋਂ ਗੱਲ ਹਾਲਾ ਸਾਡੇ ਛੋਤ ਤੱਕ ਨਿੱਗਰ ਚੁੱਕੇ ਆ ਮੈਂ ਕਿ ਪਿੰਡ ਚ ਗਿਆ ਧਿਆਨ ਨਾ ਸੁਣੋ ਮੇਰੀ ਆ ਗੱਲ ਨੂੰ ਮੈਂ ਕਿ ਪਿੰਡ ਚ ਗਿਆ ਵੀ 25 ਮੁੰਡੇ ਬੈਠੇ ਗੱਲ ਚੱਲ ਰਹੀ ਆ ਇੱਕ ਮੁੰਡੇ ਨੇ ਗੱਲ ਸੁਣਾਈ ਕਹਿੰਦਾ ਭਾਈ ਸਾਡੇ ਪਿੰਡ ਦਾ ਸਰਪੰਚ ਆ ਕਹਿੰਦਾ ਮੇਰੇ ਕੋਲੇ ਆ ਕੇ ਰੋਣ ਲੱਗ ਗਿਆ ਰੋਇਆ ਪਤਾ ਕਿਹੜੀ ਗੱਲ ਤੋਂ ਕਹਿੰਦਾ ਉਹਨੇ ਆ ਦੀ 18 ਸਾਲ ਦੀ ਕੁੜੀ ਬਈਏ ਨਾਲ ਦੇਲੇ ਕੋਲੋਂ ਉਤੋਂ ਫੜ ਲਈ ਕਹਿੰਦਾ ਇਹੋ ਮੇਰੇ ਕੋਲ ਆਇਆ ਨਾ ਤੇ ਮੈਨੂੰ ਇਹ ਕਿਹਾ ਵੀ ਤੂੰ ਰੋਣਾ ਕਿਉਂ ਗੱਲ ਕੀ ਆ ਕਹਿੰਦਾ ਮੇਰੇ ਨਾਲ ਆ ਕੁਝ ਹੋਇਆ ਜਾ ਥੱਕਾ ਹੋ ਗਿਆ ਕਹਾਂ ਫਿਰ ਤਾਂ ਸਰਿਆ ਨਹੀਂ ਕੁਛ ਉਹਦਾ ਜਵਾਬ ਪਤਾ ਕੀ ਸੀ ਕਹਿੰਦਾ ਮੈਂ ਉਸ ਲੱਖ ਸਵਾ ਲੱਖ ਬੰਦੇ ਨੂੰ ਬਿਹਾਰੀ ਨੂੰ ਦੇਈ ਬੈਠਾ ਪਹਿਲਾਂ ਮੈਨੂੰ ਆਏ ਮੇਰੇ ਪੈਸੇ ਨਾ ਡੁੱਬ ਜਾਣ ਇਹ ਮਾਨਸਿਕਤਾ ਪੰਜਾਬੀਆਂ ਦੀ ਸੋਚ ਲੋ ਇੱਥੇ ਖੜ ਗਏ ਆ ਸੋਚਿਆ ਸਾਡੀ ਉਹਨੂੰ ਆਪਣੀ ਇੱਜ਼ਤ ਨਾਲ ਅਣਖ ਨਾਲ 18 ਸਾਲ ਦੀ ਬੱਚੀ ਨਾਲ ਕੋਈ ਲਾਗ ਵਾਅ ਵਸਤਾ ਨਹੀਂ ਉਹਨੂੰ ਇਹ ਲੱਗਿਆ ਵੀ ਜੇ ਮੈਂ ਕੁਝ ਬੋਲ ਪਿਆ ਭੱਜ ਗਿਆ ਮੇਰਾ ਲੱਖ ਡੂਲੱਖ ਰੁਪਏ ਮੈਨੂੰ ਦੇਈ ਬੈਠਾ ਉਹ ਮਰਾ ਲੈ ਕੇ ਭੱਜ ਜਾਊਗਾ ਦੂਜੀ ਘਟਨਾ ਸੁਣੋ ਉਸੇ ਪਿੰਡ ਦੀ ਘਟਨਾ ਹੈ ਇੱਕ ਦੁਕਾਨਦਾਰ ਸੀ ਮੈਨੂੰ ਕਹਿੰਦਾ ਭਾਈ ਇੱਥੋਂ ਆ ਬੀਹ ਜਾਂ ਜਿਹੜੀ ਬੀਹ ਚ ਆਪਾਂ ਤੁਰੇ ਜਾਂਦੇ ਆ ਕਹਿੰਦਾ ਇੱਥੋਂ ਚੌਥਾ ਪੰਜਵਾਂ ਘਰ ਹੈ ਉਹਨੇ ਵੀ ਇੱਕ ਪਿਆਰ ਬਲਾਸੀ ਰੱਖਿਆ ਹੋਇਆ ਘਰੇ ਕਹਿੰਦਾ ਮੈਥੋਂ ਉਹ ਆ ਕੇ ਨਾ ਕਹਿੰਦਾ ਜਿਹੜੀਆਂ ਬੀਬੀਆਂ ਕੱਪੜੇ ਪਾਉਂਦੀਆਂ ਨੇ ਅੰਦਰੂਨੀ ਉਹ ਲੈ ਕੇ ਗਿਆ ਇੱਕ ਵਾਰੀ ਤੇ ਅਕਾਊਂਟ 'ਚ ਲੈ ਕੇ ਗਿਆ ਕਹਿੰਦਾ ਮੈਂ ਜੇ ਦੂਜੀ ਵਾਰੀ ਸਮਾਨ ਇਹ ਜਾ ਲੈਣ ਆਇਆ ਤਾਂ ਮੈਂ ਪੁੱਛੇ ਵੀ ਤੂੰ ਕੀ ਕਰਨਾ ਇਹ ਤੇਰਾ ਤਾਂ ਪਰਿਵਾਰ ਹੀ ਹੈ ਨਹੀਂ ਨਾ ਤੂੰ ਵਿਆਹ ਹੈ ਨਾ ਤੇਰੇ ਘਰ ਵਾਲੀ ਐ ਇੱਥੇ ਕੋਈ ਕਹਿੰਦਾ ਜਿਸ ਨੂੰ ਕਿਤੇ ਗਿਆ ਜਵਾਬ ਨਹੀਂ ਦਿੰਦਾ ਕਹਿੰਦਾ ਫੇਰ ਆਇਆ ਮਹੀਨੇ ਦੋ ਮਹੀਨੇ ਬਾਅਦ ਕਹਿੰਦਾ ਮੈਂ ਬਿਠਾ ਲਿਆ ਕਹਿੰਦਾ ਮੈਂ ਪਿਆਰ ਨਾਲ ਪੁੱਛਿਆ ਵੀ ਇਹ ਕਾਦੀ ਖਾਤਰ ਕਹਿੰਦਾ ਸਰਦਾਰ ਨਹੀਂ ਖਾਤਰ ਲੈ ਕੇ ਚੱਲਿਆ ਤੀਜੀ ਗੱਲ ਸੁਣ ਲਓ ਲੋਕ ਸਭਾ ਦੀਆਂ ਵੋਟਾਂ ਸੀਗੀਆਂ ਮੈਂ ਕਿਸੇ ਬੰਦੇ ਦੇ ਘਰੇ ਗਿਆ ਬਹੁਤ ਵੱਡਾ ਪਰਿਵਾਰ ਕਾਫੀ ਤਕੜਾ ਬੰਦੇ ਦਾ ਕੰਮਚਾਂਗ ਸੀਗਾ ਚਾਹ ਧਰ ਲਈ ਬਾਈ ਨੇ ਵੋਟਾਂ ਖਾਤਰ ਗਈ ਸੀ ਚਾਹ ਬਣਾ ਲਈ ਇੱਕ ਇੱਕ ਪ੍ਰਵਾਸੀ ਚਾਹ ਤਰਨ ਆ ਗਿਆ ਮੈਨੂੰ ਪੁੱਛਿਆ ਮਹਾ ਬਾਈ ਇਹ ਕਿਵੇਂ ਕਹਿੰਦਾ ਬਾਈ ਇਹ ਆਪਣੇ ਪਿਛਲੇ 15 ਸਾਲ ਤੋਂ 16 ਸਾਲ ਤੋਂ ਕੰਮ ਕਰਦਾ ਹੈ ਉਸ ਬੰਦੇ ਦੇ ਘਰੇ ਦੋ ਮਟਿਆਰਾ ਕੁੜੀਆਂ ਸੀ ਉਹਨੇ ਮੈਂ ਕਿਹਾ ਬਾਈ ਅੱਖ ਦੇ ਕੋਲੇ ਘਿਓ ਨਹੀਂ ਰੱਖੀਦਾ ਤੇਰੇ ਘਰੇ ਦੋ ਮਟਿਆਰਾ ਕੁੜੀਆਂ ਤੂੰ ਚੁੱਲ੍ਹੇ ਦੇ ਬੰਦਾ ਚੜਾਈ ਫਿਰਦਾ ਹੁਣੇ ਮੈਨੂੰ ਪਤਾ ਕੀ ਕਿਹਾ ਨਹੀਂ ਬਾਈ ਬੜਾ ਭਰੋਸੇ ਵਾਲਾ ਬਹੁਤ ਯਕੀਨ ਵਾਲਾ ਬੜਾ ਇਮਾਨਦਾਰ ਆ ਸਾਡੇ ਲੋਕਾਂ ਨੇ ਗੁੱਸਾ ਨਾ ਕਰਿਓ ਓਏ ਤੁਸੀਂ ਨਿਰਭਰ ਹੋਗੇ ਨਾ ਲੋਕਾਂ ਤੇ ਤੁਹਾਨੂੰ ਐ ਲੱਗਦਾ ਸਾਥੋਂ ਕੰਮ ਨਹੀਂ ਹੋਣਾ ਤੁਸੀਂ ਇਹਨਾਂ ਨੂੰ ਖੇਤਾਂ ਚੋਂ ਆਪਣੀਆਂ ਮੋਟਰਾਂ ਤੋਂ ਚੁੱਲਿਆਂ ਤੇ ਲਿਆਂਦਾ ਹੁਣ ਕਹਦਾ ਤੁਸੀਂ ਕੀ ਕਹਿੰਦੇ ਹੋ ਜਾਂਦੇ ਘਰੋਂ ਆਪ ਨਿਕਲ ਜਾਂਦੇ ਹੋ ਲੜਾਮੂ ਆਹ ਸਰਦਾਰ ਨਹੀਂ ਨਾ ਨਾ ਕੱਪੜੇ ਧਵਾ ਦੀ ਸੁਕਾ ਦੀ ਆਗੂਆ ਕੋੜਾ ਕਰਾ ਦੀ ਆਹ ਕੰਮ ਕਰਾ ਦੀ ਉਹ ਕੰਮ ਕਰਾ ਦੀ ਤਰੋ ਦੂ ਬਾਅਦ ਪਤਾ ਹੁੰਦਾ ਕੀ ਅਸਲ ਹੁਣ ਇਹ ਮੇਰੀਆਂ ਗੱਲਾਂ ਤੁਹਾਨੂੰ ਐ ਲੱਗਣਗੀਆਂ ਬਿਵਾਰਗੀਆਂ ਕੌੜੀਆਂ ਕੰਗਾਂ ਚੁੱਲਿਆਂ 'ਤੇ ਵੀ ਲੜਨਗੇ ਜਿੰਨਾਂ ਦੇ ਚੁੱਲਿਆਂ 'ਤੇ ਚੜਾਏ ਹੋਏ ਨੇ ਇਹ ਫਿਰ ਉਹ ਕੱਲੇ ਛੋੜੇ ਗੋਏ-ਕੂੜੇ ਨਹੀਂ ਕਰਦੇ ਛੋੜੀਆਂ ਮੱਜਾਂ ਦੀਆਂ ਧਾਰਾਂ ਨਹੀਂ ਕਢਦੇ ਛੋੜੇ ਚੁੱਲ੍ਹੇ ਚੌਂਕੇ 'ਨ ਸਾਂਭਦੇ ਕੁਬ ਛੋੜੇ ਹੋਰ ਵੀ ਕੋਈ ਸਾਂਭੀ ਬੈਠੇ ਆ ਹੁਣ ਮੈਂ ਅਗਲੀ ਗੱਲ ਕੀ ਕਹਾਂ ਤੁਹਾਨੂੰ ਐਸ ਐਸ ਹੱਦ ਤੱਕ ਅਸੀਂ ਨਿੱਗਰ ਚੁੱਕੇ ਆ ਇਹ ਸਚਾਈ ਬਿਆਨ ਕਰ ਰਹੇ ਹਾਂ ਪੰਜਾਬ ਦੇ ਲੋਕਾਂ ਦੀ ਮੈਂ ਫੇ ਥੋੜੇ ਮਿਰਚਾਂ ਲੱਗਦੀਆਂ ਯਾ ਗੱਲਾਂ ਕਿਉਂ ਕਰਦਾ ਤੂੰ ਇਹ ਸੱਚ ਬਿਆਨ ਕਰ ਰਹੇ ਹਾਂ ਮੈਂ ਬਹੁਤ ਬੰਦੇ ਨਾਲ ਮੇਰੇ ਫੋਨ ਤੇ ਗੱਲ ਹੋਈ ਭਾਈ ਕੰਮ ਕਿਵੇਂ ਕਰਾਂਗੇ ਜਦ ਇਹਨਾਂ ਨਾਲ ਕੰਮ ਕੌਣ ਕਰੂਗਾ ਤੁਸੀਂ ਮਰ ਗਏ ਥੋੜੇ ਆ ਟੁੱਟੇ ਆ ਸੋਇਸ ਕਰਕੇ ਇਹ ਅਕਲ ਨੂੰ ਹੱਥ ਮਾਰ ਲਓ ਇਕੱਠੇ ਹੋ ਜੋ ਅਗਲੀ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਨਾ ਆ ਜਿੰਨਾ ਸਾਡਾ ਐਸਸੀ ਭਾਈਚਾਰਾ ਸਭ ਤੋਂ ਵੱਧ ਇਹਨਾਂ ਦਾ ਨੁਕਸਾਨ ਹੋ ਰਿਹਾ ਹੈ ਇਹਨਾਂ ਦੇ ਹੱਕ ਤੇ ਡਾਕਾ ਵੱਜ ਰਿਹਾ ਕਿਵੇਂ ਵੱਜ ਰਿਹਾ ਰੁਜ਼ਗਾਰ ਨਾਲ ਖੋਇਆ ਗਿਆ ਆ ਜਿੰਨੀਆਂ ਸਰਕਾਰ ਵੱਲੋਂ ਸਹੂਲਤਾਂ ਮਿਲਦੀਆਂ ਉਹ ਇਹ ਲੈ ਰਹੇ ਨੇ ਸਾਰੇ ਐਸਸੀ ਸਰਟੀਫਿਕੇਟ ਬਣਾ ਕੇ ਪਰ ਉਹ ਸੁਪੈ ਚੁ ਲੈ ਆ ਕੇ ਆ ਜਿਹੜੀ 2 ਲੱਖ ਦਾ ਸਰਕਾਰ ਕਹਿੰਦੀ ਆ ਇਲਾਜ ਫ੍ਰੀ ਕਰਿਆ ਕਰਾਂਗੇ ਉਹ ਸਾਰੀਆਂ ਸਹੂਲਤਾਂ ਆ ਲੈਣਗੇ ਸਾਡਾ ਪੰਜਾਬ ਦਾ ਮਜ਼ਦੂਰ ਤਾਂ ਵਿਚਾਰਾ ਮਾਰਿਆ ਗਿਆ ਸਾਰਾ ਕੰਮ ਉਹਦਾ ਖੋਹਿਆ ਗਿਆ ਤੇ ਸਾਡੇ ਜ਼ਿੰਮੇਵਾਰ ਭਰਾ ਵੀ ਕੀ ਸੋਚਦੇ ਇਹੀ ਹੁੰਦੇ ਆ ਉਹਨਾਂ ਨੇ ਵੀ ਸੋਚ ਇਹੀ ਆ ਵੀ ਕੋਈ ਗੱਲ ਨਹੀਂ ਸਾਡੇ ਵਾਲੇ ਬੰਦੇ 600 ਮੰਗਦੇ ਆ 700 ਮੰਗਦੇ ਆ 500 ਮੰਗਦੇ ਆ 300 ਜੀ ਆ ਜਾਣਗੇ ਸੋ ਸਾਡੀ ਵੇਤੀ ਖੜ ਗਈ ਆ ਦੋ ਭਰਾ ਰੇੜੀ ਲਈ ਬੈਠਾ ਰੇੜੀ ਦੋ ਬੰਦੇ ਇੱਕ ਸਾਡਾ ਹੋਵੇ ਇੱਕ ਪ੍ਰਵਾਸੀ ਹੋਵੇ ਸਾਡੇ ਵਾਲੇ ਬੰਦੇ ਉਹਦੇ ਕੋਲ ਜਾਏ ਖਾਣਗੇ ਪੰਜਾਬ ਦੇ ਵਿੱਚ ਆਈਵੀ ਬੀ ਸੈਂਟਰ ਪਤਾ ਕਿਉਂ ਖੁੱਲ ਗਏ ਟੀਕਾ ਲੈਣ ਵਾਲੇ ਟੀਕੇ ਨਾਲ ਜਵਾਖ ਲੈਣ ਵਾਲੇ ਮੈਂ ਬਜ਼ਾਰਾਂ ਜਾਣਾ ਸ਼ਹਿਰਾਂ ਜਾਣਾ ਦੇਖਦਾ ਗੋਲ ਗੱਪੇ ਰੇੜੀ ਦੇ ਉੱਤੇ ਮੋਮੋਸੀਆਂ ਰੇੜੀਆਂ ਨੂਡਲਾਂ ਦੀਆਂ 버ਗਰਾਂ ਦੀਆਂ ਪੀਜਿਆਂ ਦੀਆਂ ਗੋਲ ਗੱਪਿਆਂ ਦੀਆਂ ਸਮੋਸਿਆਂ ਦੀਆਂ ਰੇੜੀਆਂ ਦੇ ਲੋਕਾਂ ਐ ਖੜੇ ਹੁੰਦੇ ਜਿਵੇਂ ਮੱਖੀਆਂ ਚਿੰਬੜੀਆਂ ਹੁੰਦੀਆਂ ਗੁੜ ਨੂੰ ਇੰਨਾ ਇਕੱਠ ਹੁੰਦਾ ਰੇੜੀਆਂ ਤੇ ਆ ਖਾ ਖਾ ਕੇ ਨੀਰਾ ਮੈਦਾ ਨੀਰੀ ਮੌਤ ਨੀਰੀ ਜ਼ਹਿਰ ਜਿੰਨਾ ਫਾਸਟ ਫੂਡ ਜੰਕ ਫੂਡ ਤਲਿਆ ਫੜਿਆ ਖਾ ਰਹੇ ਹੋ ਜ਼ਹਿਰ ਖਾ ਖਾ ਕੇ ਤੁਸੀਂ ਖੱਸੀ ਹੋਈ ਜਾਂਦੇ ਹੋ ਸੋਡੇ ਨਹੀਂ ਜਵਾਬ ਪੈਦਾ ਹੋਣੇ ਆ ਸਾਰਾ ਪੰਜਾਬ ਇਸ ਕੰਮ ਤੇ ਲੱਗਿਆ ਹੋਇਆ ਮੈਂ ਆ ਹੁਣ ਮੈਂ ਰਾਮਪੁਰੇ ਆਇਆ ਸ਼ਹਿਰ ਨੇੜੇ ਵੀਰੇ ਰਾਮਪਰਾ ਪੈਂਦਾ ਜੂਸ ਵਾਲੇ ਕੋਲ ਦੋ ਬੰਦੇ ਨਹੀਂ ਹੈਗੇ ਪੀਣ ਵਾਲੇ ਕੋਲੇ ਤੇ ਉਥੇ ਰੇੜੀਆਂ ਲੱਗੀਆਂ ਤਿੰਨ ਚੌਂਚ ਸੀ ਪੰਖਨ ਚੌਂਚ ਦੇ ਵਿੱਚ ਤੇ 70 80 ਬੰਦੇ ਖੜੇ ਆ ਨਾਲ ਜਵਾਕਾਂ ਨੂੰ ਲੈ ਕੇ ਖੜ ਜਾਂਦੇ ਆ ਵੀ ਤੁਸੀਂ ਤਾਂ ਜ਼ਹਿਰ ਖਾਣੇ ਆ ਜਵਾਖ ਨੂੰ ਕ ਮਾਰੀ ਜਾਂਦੇ ਹੋ ਸਾਡਾ ਖਾਣਾ ਪੀਣਾ दारू ਨਾਲ ਡੱਕ ਕੇ ਲਾਣ ਨਾਲ ਸੌ ਜਾਂਦੇ ਆ ਸਾਡਾ ਡਾਕਟਰ ਗਗਨ ਗੈਸਟਰ ਵਾਲਾ ਉਹਦੇ ਕੋਲ ਮੈਂ ਜਾਣਾ ਸ਼ਰਾਬ ਨਾਲ ਡੱਕੇ ਜਿਹੜੇ ਸ਼ਰਾਬੀ ਨੇ ਉਥੇ ਲੀਵਰ ਰੂਵਰ ਖਤਮ ਹੋ ਗਏ ਗੁਰਦੇ ਖਤਮ ਹੋ ਗਏ ਉਥੇ ਅਡਾਂਦੇ ਪਈਆ ਦੋ ਤਿੰਨ ਰੋਜ਼ ਮਰ ਜਾਂਦੇ ਆ ਜਾਂ ਲਾਂਪੀ ਕੇ ਮਰੀ ਜਾਨੋਂ ਜਾਂ ਜ਼ਹਿਰ ਵਾਲਾ ਖਾਈ ਪੀ ਜਾਂਦੇ ਹੋ ਜਾਂ ਜ਼ਹਿਰ ਵਾਲਾ ਪਾਣੀ ਪੀ ਜਾਂਦੇ ਹੋ ਜਾਂ ਮੈਦੇ ਖਾਈ ਜਨੇ ਖੜੇ ਰਿਹੜੀਆਂ ਦੇ ਉੱਤੇ ਫੇ ਛੋਡੇ ਕਿੱਥੋਂ ਸਪਰਮ ਛੋਡੇ ਕਿੱਥੋਂ ਛੋਡੇ ਸਪਰਮ ਕਾਉਂਡ ਬਣਨੇ ਛੋਡੇ ਕਿੱਥੋਂ ਸਗਰਾਂ ਨੂੰ ਬਣਨੇ ਬੱਚਾ ਪੈਦਾ ਕਰਨ ਵਾਲੇ ਫੇ ਠੀਕਾ ਨੇ ਜਵਾਬ ਲਾਓਗੇ ਜਾਂ ਫਿਰ ਇਹ ਜਾ ਕੋ ਚੱਲੂ ਜੋ ਮੈਂ ਸੁਣਾਈਆਂ ਕਹਾਣੀਆਂ ਆ ਕੁਛ ਹੋਈ ਜਾਂਦਾ ਪਿੰਡਾਂ ਦੇ ਵਿੱਚ ਅਗਲੀ ਗੱਲ ਬਾਹਰ ਲਓ ਤੁਸੀਂ ਵੀ ਸੁਣ ਲਓ ਹੁਣ ਥੋੜੀ ਬਾਹਰਲੀ ਗੱਲ ਕਰਨ ਲੱਗੇ ਆਪਾਂ ਇੰਗਲੈਂਡ ਦੇ ਵਿੱਚ ਪਰਸੋਂ ਇੱਕ ਬਹੁਤ ਵੱਡਾ ਮਜਾਰਾ ਹੋਇਆ ਟੌਮੀ ਰੌਬਲਸਨ ਨਾਂ ਦਾ ਬੰਦਾ ਜਿਹਨੇ ਪੂਰਾ ਇੰਗਲੈਂਡ ਹਿਲਾ ਕੇ ਰੱਖਤਾ ਲੱਖ ਡੇਢ ਲੱਖ ਬੰਦਾ ਇਕੱਠਾ ਕਰ ਗਿਆ ਉਹ ਉਹਨਾਂ ਨੇ ਵੀ ਇਹੀ ਮਹਿਮ ਚਲਾਈ ਹੈ ਕਿ ਸਾਡੀ ਡੈਮੋਗ੍ਰਾਫੀ ਬਦਲਦੀ ਇਹ ਬਾਹਰਲੇ ਨੂੰ ਕੱਢੋ ਇੱਥੋਂ ਛੇਤਰ ਥੋੜੇ ਉਧਰ ਹੀ ਫਿਰਨ ਲੱਗ ਗਿਆ ਆਸਟ੍ਰੇਲੀਆ 'ਚ ਮਜਾਰੇ ਹੋਏ ਆ ਅਮਰੀਕਾ ਦੇ ਵਿੱਚ 33 ਸਾਲਾਂ ਬਾਅਦ 33 ਸਾਲ ਤੋਂ ਰਹਿ ਰਹੀ ਬੁਢੀ 1992 ਦੀ ਕੱਢ ਕੇ ਬਾਹਰ ਮਾਰੀ ਅਗਲੇ ਨੇ ਵੀ ਆ ਜਾ। ਕ੍ਰੈਡਰਾਂ ਦੇ ਖੇਤਰ ਫੈਰਨੇ ਸ਼ੁਰੂ ਹੋ ਗਏ। ਅਮਰੀਕਾ ਦੇ ਵਿੱਚ ਇੱਕ ਆਪਣੇ ਬੰਦੇ ਨੂੰ ਇਧਰਲੇ ਨੂੰ ਮਾਰਿਆ ਗਿਆ ਉਹਦਾ ਗਲ ਵੱਢ ਕੇ ਫਟਬਾਲ ਬਣਾ ਕੇ ਖੇਡਿਆ ਗਿਆ ਸ਼ਰਕੀ ਦੇ ਉੱਤੇ ਇੱਕ ਬੰਦੇ ਦੁਆਰਾ। ਇੰਗਲੈਂਡ ਦੇ ਵਿੱਚ ਜਿਹੜੀ ਗਰੂਮਿੰਗ ਹੋ ਰਹੀ ਆ ਉਥੋਂ ਦਾ ਆਪਦੇ ਮੁੰਡੇ ਫੋਨ ਕਰਦੇ ਆ ਉਹ ਕਹਿੰਦੇ ਭਾਈ ਐਨੇ ਇੱਥੇ ਸੀਰੀਆ ਤੋਂ ਕਤਰ ਤੋਂ ਦੋਹੇ ਤੋਂ ਅਫਗਾਨਿਸਤਾਨ ਤੋਂ ਰਾਂ ਤੋਂ ਰਾਗ ਤੋਂ ਕੰਬੋਡੀਆ ਤੋਂ ਥੋਪੀਆ ਤੋਂ ਫਰਸਤੀਨ ਤੋਂ ਐਨਾ ਇੱਥੇ ਮੁਸਲਮਾਨ ਆ ਚੁੱਕੇ ਆ ਇੰਗਲੈਂਡ ਦੇ ਵਿੱਚ ਉਹਨੇ ਅੰਗਰੇਜ਼ਾਂ ਦੀਆਂ ਚਲੋ ਜਦੋਂ ਸਾਲ ਦੀਆਂ ਬੱਚੀਆਂ ਨਾਲ ਗਰੂਮੂਈ ਸ਼ੁਰੂ ਕਰਦੀ ਸਿੱਖਣੀਆਂ ਕੁੜੀਆਂ ਨਾਲ ਸ਼ੁਰੂ ਕਰਦੀ ਤੇ ਸਾਡੇ ਵਾਲੇ ਉੱਥੇ ਦੱਸਿਆ ਮੈਨੂੰ ਕਹਿੰਦਾ ਬਰਮਿੰਗਮ ਦੇ ਵਿੱਚ 50 ਗੁਰਦੁਆਰੇ ਬਣਾਈ ਬਠਾ ਅੱਧਾ ਕਿਲੋਮੀਟਰ ਤੇ ਗੁਰਦੁਆਰਾ ਕੋਈ ਕਮੈਂਟਰੀ ਸ਼ਾਇਦ ਹੈ ਕਹਿੰਦਾ ਉੱਥੇ 6 ਕਿਲੋਮੀਟਰ ਦਾ ਸ਼ਹਿਰ ਹੈ 13 ਗੁਰਦੁਆਰੇ ਆ ਅਸੀਂ ਲੰਗਰ ਲਾਉਣ ਤੇ ਦੱਬੀ ਰੱਖੀਏ ਕੰਮ ਤੇ ਗੁਰਦੁਆਰੇ ਬਣਾਉਣ ਤੇ ਜ਼ੋਰ ਦੇਈ ਰੱਖੀਏ ਉਹ ਕਹਿੰਦਾ ਅੰਗਰੇਜ਼ ਚੜਦੇ ਆ ਤਾਂ ਗੱਲ ਨੂੰ ਦੇਖ ਕੇ ਵੀ ਕੀ ਕਰੀ ਜਾਂਦੇ ਆ ਜਿਹੜੀ ਲੜਨੀ ਹੈ ਉਹ ਲੜਦੇ ਨਹੀਂ ਇਧਰੋਂ ਵੇਚ ਵੇਚ ਜ਼ਮੀਨਾਂ ਘਰਾਂ ਨੂੰ ਲਾ ਕੇ ਜੰਦੇ ਪਾ ਪਾ ਕੇ ਕੋਠੀਆਂ ਜਾਂ ਪ੍ਰਵਾਸੀ ਬਿਠਾ ਤੇ ਤੇ ਆ ਬਾਹਰ ਉੱਡ ਗਏ ਮੁੜ ਕੇ ਦੱਸਦਾ 15 15 ਸਾਲ ਗੇੜੇ ਨਹੀਂ ਮਾਰਦੇ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਰਹਿ ਗਿਆ ਇਹਨਾਂ ਲੋਕਾਂ ਦਾ ਇਹ ਗੱਲ ਵੀ ਮੈਂ ਤੁਹਾਨੂੰ ਪਿਛਲੇ 4-5 ਸਾਲ ਤੋਂ ਕਲਪਦਾ ਆ ਰਿਹਾ ਬਾਹਰਲੇ ਤੋਂ ਹੀ ਸੁਣ ਲਓ ਬਿ ਸੋਡੇ ਯੁੱਤੀ ਫਿਰ ਨਹੀਂ ਫਿਰਨੀ ਕਿੱਥੇ ਭਜੋਗੇ ਆ ਮੈਨੂੰ ਸੁਣਾਈ ਗੱਲ ਇੱਕ ਬਾਈ ਨੇ ਬਾਹਰ ਆਸਟ੍ਰੇਲੀਆ ਵਾਲੇ ਨੇ ਉਹ ਕਹਿੰਦਾ ਭਈ ਇੱਥੇ ਚਾਰ ਪੰਜ ਜਣੇ ਇਕੱਠੇ ਹੁੰਦੇ ਆ ਜਗ੍ਹਾ ਲਈ ਗੁਰਦੁਆਰਾ ਬਣਾ ਲੈਂਦੇ ਆ ਮੋਟਾ ਲੋਨ ਚੱਕ ਲੈਂਦੇ ਆ ਗੁਰਦੁਆਰੇ ਦੇ ਉੱਤੇ ਗੁਰੂ ਘਰ ਦੇ ਉੱਤੇ ਉਹ ਗੁਰਦੁਆਰੇ ਦੇ ਚੜਾਵੇ ਨਾਲ ਲੋਨ ਲਾਹੀ ਜਾਂਦੇ ਆ ਜਦੋਂ ਪੰਜਾਂ 10 ਸਾਲਾਂ ਬਾਅਦ ਲੋਨ ਲੈ ਜਾਂਦਾ ਫਿਰ ਜਦੋਂ ਜੀ ਜੀ ਕਰਦਾ ਉਹਦਾ ਜਿਹਨੂੰ ਮਰਜ਼ੀ ਵੇਚ ਦੇਣਾ ਉਹ ਗੁਰਦੁਆਰਾ ਉਹਨਾਂ ਦੀ ਨਿੱਜੀ ਪ੍ਰਾਪਰਟੀ ਹੈ ਨਿੱਜੀ ਜਾਇਦਾਦ ਆ ਕੋਈ ਲੋਕ ਸਦਾ ਨੂੰ ਰੋਕੂਗਾ ਪਰ ਸੁਨਕਾਰ ਕਰ ਦਿੰਦੇ ਆ ਕਹਿੰਦਾ ਪੰਦਾ ਬਣਾ ਲਿਆ ਲੋਕਾਂ ਨੇ ਜਾ ਕੇ ਯਾਰ ਸੋਡੇ ਲਈ ਐਸ ਵੇਲੇ ਪੈਸਾ ਮੁੱਖ ਹੈ ਪੈਸਾ ਡਾਲਰ ਪੌਂਡ ਰੁਪਿਆ ਇਧਰੋਂ ਰੁਪਿਆ ਚਾਹੀਦਾ ਉਧਰੋਂ ਡਾਲਰ ਚਾਹੀਦੇ ਆ ਪੌਂਡ ਚਾਹੀਦੇ ਆ ਸੋਨੂੰ ਕੋਈ ਧਰਤੀ ਨਾਲ ਨਹੀਂ ਕੋਈ ਇਤਿਹਾਸ ਨਾਲ ਕੋਈ ਬੋਲੀ ਨਾਲ ਕੋਈ ਇੱਜ਼ਤ ਨਾਲ ਕੋਈ ਅਣਖ ਨਾਲ ਕੋਈ ਕਰਤਾਰ ਨਾਲ ਕੋਈ ਸੋਡਾ ਦੇਣਾ ਦੇਣਾ ਨਹੀਂ ਰਹਿ ਗਿਆ ਮੜਿ ਆਓ ਪਰ ਤੇ ਆਓ ਚੰਗੇ ਰਹੋਗੇ ਨਹੀਂ ਭੈੜੀ ਹੋਣੀ ਆ ਲੈ ਲਓ ਮਾੜੀ ਮੋਟੀ ਇੱਧਰ ਕੋਈ ਜ਼ਮੀਨ ਦੇ ਵੇਚ ਕੇ ਗਏ ਆ ਸੰਭਲੋ ਆਪਣੀਆਂ ਜਿਹੜੀਆਂ ਨੇ ਪੰਗਾਂ ਛੋਡੀਆਂ ਕੋਠੀਆਂ ਚਾਰ ਚਾਰ ਮੰਜ਼ਲੀਆਂ ਦੁਆਬੇ ਵਾਲੋਂ ਤੁਹਾਨੂੰ ਕਹਿਣ ਲੱਗੇ ਆ ਹੁਣ ਤਾਂ ਮਾਝ ਮਾਲ ਵਿੱਚ ਵੀ ਇਹ ਕੰਮ ਸ਼ੁਰੂ ਹੋ ਗਿਆ ਆ ਸਾਰਾ ਦੁਆਬਾ ਖਾਲੀ ਹੋਇਆ ਪਿਆ ਸੰਭਲੋ ਆਪੇ ਨਹੀਂ ਛੋੜੇ ਜਵਾਕ ਨਹੀਂ ਛੋੜੇ ਕੋਲੇ ਰਹਿਣੇ ਯਾਦ ਰੱਖ ਲਿਓ ਕੁੜੀ ਕਾਲੇ ਗੋਰੇ ਨਾ ਜਾਊਗੀ ਮੁੰਡਾ ਕਾਲੀ ਗੋਰੀ ਨਾ ਜਾਊਗਾ ਤੁਰੇ ਫਿਰੋ ਫਰ ਤੋ ਇਸ ਲਈ ਮੈਂ ਇਹੀ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਕਿ ਇੱਕ ਤਾਂ ਜਿਹੜੀ ਵੀ ਗੱਲ ਕਰਨੀ ਹੈ ਸ਼ਾਂਤਮਈ ਤਰੀਕੇ ਨਾਲ ਕਰੋ ਸੰਰਸ਼ ਨੂੰ ਸ਼ਾਂਤਮਈ ਚਲਾਓ ਜਿਹੜੇ ਵੀ ਮਤੇ ਪਾ ਰਹੇ ਹੋ ਉਹਦੀਆਂ ਸ਼ਰਤਾਂ ਹੋਣ ਵੀ ਜਿਹੜਾ ਬੰਦਾ ਰੱਖਣਾ ਹੈ ਜਿਹਨੇ ਰੱਖਣਾ ਹੈ ਜਿਹੜੇ ਘਰ ਨੇ ਰੱਖਣਾ ਉਸ ਬੰਦੇ ਦੀ ਜ਼ਿੰਮੇਵਾਰੀ ਨਾਲ ਤੈਅ ਕਰੋ ਉਹਦੀ ਵੈਰੀਫਿਕੇਸ਼ਨ ਉਹਦੀ ਪੜਤਾਲ ਪੁਲਿਸ ਦੁਆਰਾ ਹੋਣੀ ਚਾਹੀਦੀ ਹੈ ਰਿਕਾਰਡ ਚੈੱਕ ਹੋਣਾ ਚਾਹੀਦਾ ਵੀ ਕਿੱਥੋਂ ਆਇਆ ਦਾ ਬੈਕਗ੍ਰਾਉਂਡ ਕੀ ਹੈ ਦਾ ਪਿਛੋਕੜ ਕੀ ਹੈ ਉਥੋਂ ਕ੍ਰਾਈਮ ਕਰਕੇ ਜੁਰਮ ਕਰਕੇ ਬਲਾਸਕਾਰ ਕਰਕੇ ਕਤਲ ਕਰਕੇ ਇਧਰ ਭੱਜਿਆ ਆਉਂਦੇ ਆ ਇਧਰੋਂ ਕਰ ਤੋਂ ਉਧਰ ਭੱਜ ਜਾਂਦੇ ਆ ਇਕੱਠੇ ਹੋ ਜੋ ਇੱਕ ਹੋ ਜੋ ਆਪਣੇ ਬੰਦਿਆਂ ਦੀ ਬਾਹ ਫੜੋ ਆਪਣੇ ਬੰਦਿਆਂ ਨੂੰ ਕੰਮ ਦੇ ਤਰਜੀਹ ਦਿਓ ਜਿੱਕਾ ਮਦੇਣਾ ਵੀ ਆ ਤਾਂ ਮੈਂ ਫੇਰ ਕਹਿੰਦਾ ਮਾਨ ਸਾਹਿਬ ਸੋਚਿਓ ਇਹ ਗੱਲ ਦੇ ਉੱਤੇ ਗੌਰ ਕਰੋ ਕੋਈ ਬੰਦਾ ਕਿਸੇ ਦੇ ਖਿਲਾਫ ਨਹੀਂ ਕੋਈ ਵਿਰੋਧ ਨਹੀਂ ਕੋਈ ਨਫ਼ਰਤ ਨਹੀਂ ਕੋਈ ਫਰਕਾਪ੍ਰਸਤੀ ਨਹੀਂ ਅਸੀਂ ਵੀ ਚਾਹੁੰਦੇ ਹਾਂ ਵੀ ਇਹ ਕਾਨੂੰਨ ਬਣਨਾ ਚਾਹੀਦਾ ਅੱਜ ਬੇਰਾਤੀ ਅੱਜ ਮਰਾਠੀ ਅੱਜ ਬੰਗਾਲੀ ਅੱਜ ਤਾਮਲ ਅੱਜ ਦੂਜੇ ਤੀਜੇ ਸਾਰੇ ਆਪਣੀ ਬੋਲੀ ਆਪਣੀ ਵਿਰਸੇ ਆਪਣੀ ਪਛਾਣ ਲਈ ਅੱਜ ਗੋਰੇ ਇੰਗਲੈਂਡ ਦੇ 25% 25% ਇੱਕ ਸਾਲ ਦੇ ਵਿੱਚ ਪੂਰੇ ਯੂਰਪ ਦੇ ਵਿੱਚ ਮੁਸਲਮਾਨਾਂ ਦੀ ਆਬਾਦੀ ਵਧੀ ਹੈ ਤੇ ਗੋਰੇ ਚੀਕ ਉੱਠੇ ਹੁਣ ਹਰ ਬੰਦੇ ਨੂੰ ਖਤਰਾ ਖੜਾ ਹੋ ਗਿਆ ਆਸਟ੍ਰੇਲੀਆ ਨੂੰ ਖਤਰਾ ਖੜਾ ਹੋ ਗਿਆ ਵੀ ਇੰਨੇ ਬਾਹਰੋਂ ਆ ਕੇ ਬਸ ਕੇ ਅਸੀਂ ਕਿੱਥੇ ਜਾਵਾਂਗੇ ਮੈਂ ਕਹਿੰਦਾ ਸਹੀ ਪਿੱਟਦੇ ਆ ਮੈਂ ਹੱਕ 'ਚ ਨਹੀਂ ਹੈਗਾ ਇਸ ਗੱਲ ਦੇ ਵੀ ਸਾਡੇ ਬੰਦੇ ਬਾਹਰ ਜਾ ਕੇ ਪੱਕੇ ਤੌਰ ਤੇ ਬਸਨੀਕ ਬਣਨ ਸਾਡੇ ਬੰਦੇ ਬਾਹਰ ਜਾਣ ਕੰਮ ਕਰਨ ਵਾਪਸ ਇੱਥੇ ਆਉਣ ਕਿਉਂ ਉਹਨਾਂ ਦੇ ਤੁਸੀਂ ਸੱਭਿਆਚਾਰ ਗਾਲ ਰਹੇ ਹੋ ਕਿਉਂ ਉਹਨਾਂ ਦੀ ਪਛਾਣ ਖਤਮ ਕਰ ਰਹੇ ਹੋ ਜਿਹੜਾ ਇੰਗਲੈਂਡ ਜਿਹੜੇ ਗੋਰਿਆਂ ਨੇ ਪੂਣੀ ਦੁਨੀਆ ਤੇ ਰਾਜ ਕੀਤਾ ਉਹ ਇੰਗਲੈਂਡ ਦੇ ਵਿੱਚ ਛੋਟਾ ਜਿਹਾ ਮੁਰਖ ਦੇ ਵਿੱਚ ਆਪਦੀ ਹੋਂਦ ਨੂੰ ਬਚਾਉਣ ਲਈ ਲੜ ਰਿਆ ਆਪਦੇ ਜੱਦੀ ਮੁਰਖ ਦੇ ਵਿੱਚ ਦੇਖੋ ਕਿੱਧਰ ਨੂੰ ਹੋ ਗਈ ਗੱਲ ਉਹਨਾਂ ਨੂੰ ਫਿਕਰ ਪਏ ਖੜੇ ਆ ਮੈਂ ਕਹਿੰਦਾ ਟੌਮੀ ਰੋਬਨਸਨ ਜਿਹੜਾ ਉੱਠਿਆ ਨੌਜਵਾਨ ਸਲਾਮ ਜੁਹਦੇ ਨੂੰ ਸਲੂਟ ਆ ਜੁਹਦੇ ਨੂੰ ਉਹਨੇ ਆਪਦੀ ਹੋਂਦ ਬਚਾਉਣ ਲਈ ਲੜਾਈ ਵਿੱਢੀ ਐ ਵੀ ਕੱਡੋ ਬਾਅਦ ਸਾਰੇ ਸਾਡੇ ਰਖੇ ਆਗੇ ਕਬਜ਼ਾ ਕਰੀ ਜਾਂਦੇ ਆ ਮੋੜਿਓ ਹਰ ਬੰਦੇ ਨੂੰ ਆਪ ਦੀ ਪਛਾਣ ਪਿਆਰੀ ਹੁੰਦੀ ਹੈ ਹਰ ਬੰਦੇ ਨੂੰ ਆਪਣੀ ਹੋਂਦ ਪਿਆਰੀ ਹੁੰਦੀ ਹੈ ਆਪਣੀ ਹਸਤੀ ਪਿਆਰੀ ਹੁੰਦੀ ਹੈ ਜਿਹੜੇ ਬੰਦੇ ਅੰਦਰ ਮਾੜੀ ਮੋਟੀ ਵੀ ਜ਼ਮੀਰ ਜਗਦੀ ਹੁੰਦੀ ਹੈ ਜਾਗਦੀ ਹੁੰਦੀ ਹੈ ਉਹ ਬੰਦਾ ਆਪਣੀ ਹਸਤੀ ਨੂੰ ਮਾਰ ਕੇ ਕਦੇ ਵੀ ਜੀਉ ਨਹੀਂ ਸਕਦਾ ਛੋਟੇ ਦਾ ਪਤਾ ਨਹੀਂ ਕੀ ਕਿਧਰ ਉੱਡ ਗਈਆਂ ਹਸਤੀਆਂ ਕਰਤਾਰ ਜ਼ਮੀਰਾਂ ਪੈਸੇ ਮਗਰੀ ਹੋ ਗਏ ਤੁਰੇ ਫਰਦੇ ਕਾਮਲੇ ਡਿਪਰੈਸ਼ਨ ਦੇ ਸ਼ਿਕਾਰ ਹੋਏ ਬੈਠਾ ਤੁਸੀਂ ਕੈਨੇਡਾ ਦੇ ਵਿੱਚ ਹਰ ਚੌਥਾ ਬੰਦਾ ਪ੍ਰੇਸ਼ਨ ਦਾ ਸ਼ਿਕਾਰ ਆ ਬੁਰਾ ਹਾਲ ਆ ਪੈਸੇ ਹੈ ਨਹੀਂ ਬੈਂਕੇ ਦਿਹਾੜੇ ਥੋਡੇ ਤਰੇ ਫਰਦਿਆਂ ਕਿ ਸਟਾਈ ਦੀਆਂ ਆ ਗਈਆਂ ਉਹਦੀਆਂ ਆ ਗਈਆਂ ਆ ਹੋ ਗਿਆ ਆ ਹੋ ਗਿਆ ਆ ਇਸ ਮਾਜੀ ਖਪਾਈ ਕਰਦੇ ਫਿਰਦੇ ਰਹਿੰਦੇ ਆ ਆ ਧਰਤੀ ਸਾਨੂੰ ਕੋ ਖਿੰਮਰਨ ਦੇ ਦੂਦੀ ਜਿਹੜੀ ਦੀਨ ਦੁਨੀਆ ਦੇ ਲੋਕਾਂ ਨੂੰ ਜਾ ਸਕਦੀ ਆ ਸੋ ਸਾਰੇ ਇੱਕ ਸੱਜਣ ਲਿਖਦਾ ਕਿ ਵੋਟਾਂ ਖਾਤ ਬਾਈ ਸਹੀ ਗੱਲ ਹੈ ਇਥੇ ਪੁੱਲ ਬੰਦਾ ਇਹ ਦੱਲੇ ਲੋਕ ਆ ਮੈਂ ਕਹਿੰਨਾ ਜਿੰਨਾਂ ਨੂੰ ਸਿਰਫ ਆਪਣੀਆਂ ਵੋਟਾਂ ਪਿਆਰੀਆਂ ਨੇ ਇਹ ਵੋਟਾਂ ਲਈ ਇਹਨਾਂ ਨੇ ਪੰਜਾਬ ਦਾ ਘਾਣ ਕੀਤਾ ਨਾਸ ਮਾਰਿਆ ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਕੰਮ ਲੈਣ ਦੀ ਖਾਤਰ ਇਹਨਾਂ ਲੋਕਾਂ ਨੇ ਸਸਤੀਆਂ ਦਿਹਾੜੀਆਂ ਦੀ ਖਾਤਰ ਆਪਣੇ ਘਰਾਂ ਦੇ ਵਿੱਚ ਬੰਦੇ ਵਾਲੇ ਆਪਣੇ ਚੁੱਧਾਂ ਚੜਾਏ ਇਹਨਾਂ ਨੂੰ ਕੋਈ ਇੱਜ਼ਤ ਨਾਲ ਅਣਖ ਨਾਲ ਕੋਈ ਕੱਖ ਨਹੀਂ ਜਾਏਗਾ ਇਹਨਾਂ ਲੋਕਾਂ ਨੂੰ ਕੋਈ ਪਿਆ ਪੰਜਾਬ ਨਾਲ ਪਿਆਰ ਨਹੀਂ ਰਹਿਗਾ ਇਹਨਾਂ ਲੋਕਾਂ ਨੂੰ ਤੋ ਮੈਂ ਬਸ ਇਹੀ ਪੀਲ ਤੁਹਾਨੂੰ ਕਰਨੀ ਸੀ ਗੌਰ ਕਰ ਲਓ ਮੇਰਾ ਵੀਰ ਇਧਰੋਂ ਸੁਣ ਕੇ ਇਧਰੋਂ ਨਾ ਕੱਢੋ ਇਹ ਮੁੱਦਾ ਖਤਮ ਨਹੀਂ ਹੋਣਾ ਚਾਹੀਦਾ ਇਹ ਮੁੱਦਾ ਸ਼ਾਂਤਮਈ ਤਰੀਕੇ ਨਾਲ ਮੈਂ ਫੇਰ ਕਹਿਣਾ ਬਾਰ-ਬਾਰ ਕਹਿਣਾ ਪੰਜਾਬ ਬਰੂਦ ਦੇ ਢੇਰ ਤੇ ਬੈਠਿਆ ਤੇ ਇਨ੍ਹਾਂ ਸਰਕਾਰਾਂ ਦੀ ਹਿੰਸਿਆਂ ਦਾ ਜ਼ੋਰ ਲੱਗਿਆ ਪਿਆ ਵੀ ਇਹਨੂੰ ਡਾਂਬੂ ਲਾ ਕੇ ਪੰਜਾਬ ਦੀ ਜਿੰਵੰਨਤਾ ਸ਼ਕਾਰ ਖੇਡਿਆ ਜਾਵੇ ਕੋਈ ਮੌਕਾ ਐਸਾ ਨਾ ਦੇ ਦਿਓ ਕਿਤੇ ਹਿੰਸਕ ਹੋਣ ਦੀ ਲੋੜ ਨਹੀਂ ਕੋਈ ਹੱਸ ਗੱਲ ਕਰਨ ਦੀ ਲੋੜ ਨਹੀਂ ਸ਼ਾਂਤਮਈ ਤਰੀਕੇ ਨਾਲ ਬਸ ਕਾਨੂੰਨ ਬਣਾਉਣ ਵਾਲੇ ਕਹਾਣੀ ਨੂੰ ਲੈ ਕੇ ਜਾਣਾ ਹੈ ਸ਼ਾਂਤਮਈ ਚੱਲਾਂਗੇ ਤੱਕ ਨੂੰ ਆਪਾਂ ਬਣਾ ਕੇ ਹਟਾਂਗੇ ਜਿਹੜਾ ਦੂਜੇ ਸੂਬਿਆਂ ਦਾ ਕਾਨੂੰਨ ਹੈ ਉਹ ਸਰਕਾਰਾਂ ਦੇ ਦਬਾਅ ਪਾਉਂਗੇ ਇਹਨਾਂ ਪੋਲੀਟਿਕਲ ਬੰਦਿਆਂ ਨੂੰ ਤੁਸੀਂ ਇਹ ਸਵਾਲ ਜਵਾਬ ਕਰੋਗੇ ਵੀ ਇਹ ਮੁੱਦੇ ਠਾਓ ਇਹ ਕਾਨੂੰਨ ਬਣਨੇ ਚਾਹੀਦੇ ਆ ਤਾਂ ਜਾ ਕੇ ਇਹ ਮਸਲੇ ਜਿਹੜੇ ਹੱਲ ਹੋਣੇ ਆ ਬਾਈ ਹਿੰਸਕ ਹੋ ਕੇ ਮਸਲੇ ਨਹੀਂ ਹੱਲ ਹੁੰਦੇ ਹੁੰਦੇ ਇਹ ਰਾਹ ਨਾ ਫੜ ਲਿਓ ਕਦੇ ਇਹ ਤਾਂ ਚਾਹੁੰਦੇ ਨੇ ਕਿ ਹਾਂ ਇਹ ਹਿੰਸਕ ਹੋਣ ਤੇ ਅਸੀਂ ਤਿਆਰੀ ਪੱਟੀ ਖਿੱਚੀ ਬੈਠੇ ਆ ਤਾਂ ਇੱਕ ਛੋਟੀ ਜੀ ਗੱਲ ਮੈਂ ਹੋਰ ਵੀ ਕਰ ਲੈਣਾ ਦੇਖੋ ਭਾਰਤ ਤੇ ਪਾਕਿਸਤਾਨ ਦਾ ਕ੍ਰਿਕਟ ਮੈਚ ਹੋਇਆ ਇਹ ਪਹਿਲਾਂ ਵੀ ਉੱਠਿਆ ਵਿਵਾਦ ਕਿ ਦਿਲਜੀਤ ਦਸਾਂਜ ਦੀ ਫਿਲਮ ਤੇ ਅਮਰਿੰਦਰ ਗਿੱਲ ਦੀ ਫਿਲਮ ਆਈ ਸੀਗੀ ਉਹਨਾਂ ਫਿਲਮਾਂ ਦਾ ਵਿਰੋਧ ਹੋਇਆ ਬਾਈਕਾਟ ਹੋਇਆ ਉਦੋਂ ਗਦਾਰ ਤੱਕ ਕਿਹਾ ਗਿਆ ਬਹੁਤ ਕੁਝ ਸ਼ਬਦ ਬੋਲੇ ਗਏ ਵੱਡੇ ਵੱਡੇ ਫਿਲਮੀ ਇੰਡਸਟਰੀ ਦੇ ਜਿਹੜੇ ਬੰਬੇ ਦੇ ਕਲਾਕਾਰ ਨੇ ਪ੍ਰੋਡੂਸਰ ਡਾਇਰੈਕਟਰ ਨੇ ਬਹੁਤ ਕੁਝ ਬੋਲਿਆ ਤੇ ਬੜਾ ਕੁਝ ਯਾਨੇ ਬਕਵਾਸ ਕੀਤੀ ਆ ਹੁਣ ਇੱਕ ਪਾਸੇ ਫਿਰ ਕ੍ਰਿਕਟ ਖੇਡੀ ਜਾ ਰਹੀ ਆ ਤੇ ਦੂਜੇ ਪਾਸੇ ਜਿਹੜਾ ਜਥਾ ਜਾਂਦਾ ਹੁੰਦਾ ਹਰ ਸਾਲ ਨਨਕਾਣਾ ਸਾਹਿਬ ਪੰਜਾ ਸਾਹਿਬ ਉਹ ਜਥੇ ਨੂੰ ਜਵਾਬ ਦੇ ਦਿੱਤਾ ਗਿਆ ਵੀ ਜਥਾ ਨਹੀਂ ਜਾਊਗਾ ਸੋ ਇਹ ਜਿੱਥੇ ਆਪ ਦਾ ਲੋਟ ਲੱਗਦਾ ਉਥੇ ਸਹੀ ਹੈ ਇਹਨਾਂ ਨੂੰ ਜਿੱਥੇ ਦੂਜੇ ਆ ਉਥੇ ਫਿਰੇ ਰੋਕਾਂ ਲਾ ਦਿੰਦੇ ਆ ਸੋ ਸਾਨੂੰ ਇਸ ਕਰ ਲਈ ਵੀ ਇਸ ਸਰਕਾਰ ਦੇ ਉੱਤੇ ਜੇ ਬਾਈਕਾਟ ਕਰਨਾ ਸਾਰਾ ਹੀ ਕਰ ਦਿਓ ਯਾਰ ਫਿਰ ਮੈਚ ਮੂਚ ਕਿਉਂ ਖੜੀ ਜਾਂਦੇ ਹੋ ਪਰ ਮੈਂ ਅਸੀਂ ਤਾਂ ਇਹੀ ਚਾਹੁੰਦੇ ਆ ਹੱਥ ਤੇ ਬੈਠੇ ਆਂ ਸਰਾਹ ਤੇ ਬੈਠੇ ਆਂ ਕਿ ਮੁਲਕਾਂ ਦੇ ਵਿੱਚ ਅਮਨ ਭਾਈਚਾਰਾ ਸ਼ਾਂਤੀ ਬਣੀ ਰਹਿਣੀ ਚਾਹੀਦੀ ਐ ਨਾ ਜੰਗਾਂ ਹੱਲ ਨੇ ਜਾਂ ਜੁੱਧ ਹੱਲ ਨੇ ਨਾ ਇਕੱਲੱਤਾਂ ਜਿਹੜੀ ਹੈਗੀ ਐ ਇਹ ਹੱਲ ਨਹੀਂ ਹੈਗੇ ਮਸਲਿਆਂ ਦੇ ਕਿ ਭਾਈਚਾਰਾ ਪ੍ਰੇਮ ਆਪਸੀ ਜਿਹੜਾ ਮਿਲਵਰਤਨ ਇਹਦੇ ਨਾਲ ਹੀ ਮਸਲੇ ਹੱਲ ਹੋ ਜਾਣੇ ਹੁਣੇ ਨਹੀਂ ਦੁਨੀਆ ਦਾ ਕਿੰਨੀ ਇੱਥੇ ਲੜੀ ਜਾਂਦੀ ਐ ਕਾਇਕ ਸਦੀਆਂ ਤੋਂ ਦਹਾਕਿਆਂ ਤੋਂ ਮੁਲਕ ਲੜੀ ਜਾਂਦੇ ਆ ਜੰਗਾਂ ਨਾਲ ਮਸਲਿਆਂ ਦੇ ਹੱਲ ਨਹੀਂ ਨਿਕਲੇ ਹੱਲ ਅਮਨ ਭਾਈਚਾਰ ਚੋਂ ਨਿਕਲਣਾ ਪਿਆਰ ਮੁਹੱਬਤ ਚੋਂ ਨਿਕਲਣਾ ਦੋਨੇ ਮੁਲਕਾਂ ਦੇ ਲੋਕ ਨਹੀਂ ਚਾਹੁੰਦੇ ਕਿ ਇਹ ਇਹ ਸਾਡੀ ਕੋਈ جنگ ਲੱਗੇ ਸਭ ਵਪਾਰ ਖੁੱਲੇ ਹੋਣੇ ਚਾਹੀਦੇ ਆ ਲੋਕਾਂ ਦਾ ਆਉਣਾ ਜਾਣਾ ਮਿਲਜੋਲ ਵਧਣਾ ਚਾਹੀਦਾ ਦੋਨਾ ਮੁਲਕਾਂ ਦੀ ਨੇੜਤਾ ਹੋਣੀ ਚਾਹੀਦੀ ਹੈ ਤਾਂ ਹੀ ਚੰਗੀ ਗੱਲ ਹੋਣੀ ਹੈ ਸੋ ਗੌਰ ਕਰੋ ਮੇਰਾ ਵੀਰ ਜੋ ਜੋ ਗੱਲਾਂ ਮੈਂ ਤੁਹਾਡਾ ਨਾ ਕੀਤੀਆਂ ਨੇ ਬਾਇਦੇ ਖਰਸਾ ਵਾਇਰ ਨਹੀਂ